SC BC welfare front Punjab ਵੱਲੋਂ punjab ਦੇ ਵੱਖ-ਵੱਖ ਸ਼ਹਿਰਾਂ, ਕਸਬਿਆਂ ਵਿੱਚੋਂ ਕਿਸਾਨਾਂ ਦੇ ਹਿੱਤ ਵਿੱਚ ਆਪਣੀ ਆਵਾਜ਼ ਬੁਲੰਦ ਕੀਤੀ ਹੈ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ SC BC welfare front Jalandhar ਦੇ ਪ੍ਰਧਾਨ ਸ਼੍ਰੀ ਅਮਰੀਕ ਮਾਇਕਲ ਨੇ ਕੀਤਾ। ਉਹਨਾਂ ਕਿਹਾ ਹੈ ਕਿ ਕਿਸਾਨ ਮਾਰੂ ਕਾਨੂੰਨ ਵਿਰੋਧੀ ਉਹ ਸੰਘਰਸ਼ ਜਾਰੀ ਰੱਖਣਗੇ ਤੇ ਉਹਨਾਂ ਨੇ ਦੇਸ਼ ਦੇ ਅੰਨਦਾਤਾ, punjab ਦੇ ਕਿਸਾਨ ਅਤੇ ਖੇਤੀ ਮਜ਼ਦੂਰਾਂ ਦੇ ਹੱਕਾਂ ਦੀ ਰਾਖੀ ਕਰਦਿਆਂ ਹੋਇਆਂ ਕਿਹਾ ਕਿ ਕਿਸਾਨ ਬਚੇਗੀ ਤਾਂ punjab ਵੀ ਬਚੇਗਾ।
ਹਮੇਸ਼ਾ ਜਿੱਥੇ ਵੀ ਜ਼ਰੂਰਤ ਪਈ ਆ, ਜਦੋਂ ਵੀ ਲੋੜ ਪਈ ਆ, ਹਰ ਥਾਂ ਤੇ ਕਿਸਾਨ ਵਧ ਕੇ ਇੱਕ ਦੂਜੇ ਦੇ ਨਾਲ ਹਿੱਸੇ 'ਚ ਹਿੱਸਾ ਪਾਉਂਦੇ ਆ ਤੇ ਕਿਸਾਨਾਂ ਦੇ ਨਾਲ ਹਮੇਸ਼ਾ ਮਜ਼ਦੂਰਾਂ ਦਾ ਹਿੱਸਾਦਾਰੀ ਬਰਾਬਰ ਰਹੀ ਆ ਹਰ ਗੱਲ ਦੇ ਵਿੱਚ। ਮੈਂ ਤੁਹਾਡਾ ਆਪਣਾ ਅਮਰੀਕ ਮਾਈਕਲ, SCBC welfare front Punjab Jalandhar ਦਾ ਜ਼ਿਲ੍ਹਾ ਪ੍ਰਧਾਨ, ਔਰ ਮੇਰੇ ਨਾਲ ਜੰਡਿਆਲਾ ਮੰਜਕੀ ਤੋਂ ਅੱਜ ਪੂਰੇ ਨੌਜਵਾਨ ਵੀਰ ਖੜੇ ਆ। ਜਿੱਥੇ ਵੀ ਜ਼ਰੂਰਤ ਪਊਗੀ ਕਿਸਾਨ ਭਰਾਵਾਂ ਨੂੰ, SCBC welfare front Punjab ਹਰ ਤਰੀਕੇ ਦੇ ਨਾਲ ਕਿਸਾਨ ਭਰਾਵਾਂ ਦੇ ਨਾਲ ਖੜੇ ਆ। ਔਰ ਇਹ ਨਹੀਂ ਕਿ ਅੱਜ ਅਸੀਂ ਕੈਮਰੇ ਦੇ ਮੂਹਰੇ ਖੜ ਕੇ ਜਾਂ ਇੰਟਰਵਿਊ ਦੇ ਵਿੱਚ, ਹਮੇਸ਼ਾ ਜਦੋਂ ਵੀ ਕਿਸਾਨਾਂ ਭਰਾ ਦੀ ਗੱਲ ਹੋਈ ਆ, ਜਦੋਂ ਨਕਲੀ ਸ਼ਰਾਬ ਪੀਣ ਦੇ ਨਾਲ ਮਜ਼ਦੂਰ ਮਰਿਆ ਤੇ SCBC welfare front Punjab ਉਦੋਂ ਵੀ ਸਭ ਤੋਂ ਮੂਹਰੇ ਖੜਾ ਹੋ ਕੇ ਆਪਣੀ ਹਿੱਸੇਦਾਰੀ ਪਾਈ ਸੀ। ਅੱਜ ਜੇ ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ ਤੇ ਕਿਸਾਨ ਭਰਾ ਹਮੇਸ਼ਾ ਸਾਡੇ ਨਾਲ ਹਰ ਗੱਲ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਤਾਂ ਅਸੀਂ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਮੇਰੇ ਆਪਣੇ ਲਾਗੇ ਸ਼ਹਿਰ ਜੰਡਿਆਲਾ ਮੰਜਕੀ, ਜਿੱਥੋਂ ਦੇ ਬਹੁਤ ਸਾਰੇ ਭੈਣ ਭਰਾ ਅਸੀਂ ਇੱਕ ਦੂਜੇ ਨਾਲ ਹਮੇਸ਼ਾ ਸਾਥ ਦਿੰਦੇ ਆ, ਕਿਉਂਕਿ ਹਮੇਸ਼ਾ ਜਦੋਂ ਵੀ ਅਸੀਂ ਗੱਲ ਕਰਦੇ ਹਾਂ ਜਲੰਧਰ ਸ਼ਹਿਰ ਦੀ ਤੇ ਜੰਡਿਆਲਾ ਮੰਜਕੀ ਮਸਾਂ 10 ਕੁ ਕਿਲੋਮੀਟਰ ਦੂਰ ਆ, ਤੇ ਹਰ ਤਰੀਕੇ ਨਾਲ ਇੱਕ ਦੂਜੇ ਨਾਲ ਅਸੀਂ ਖੜੇ ਹੋ ਕੇ ਸਾਥ ਦਿੰਦੇ ਹਾਂ। ਔਰ ਬਹੁਤ ਜ਼ਿਆਦਾ ਧੰਨਵਾਦੀ ਹਾਂ, ਮੇਰਾ ਭਰਾ ਇਸ ਟਾਈਮ ਜੰਡਿਆਲਾ ਮੰਜਕੀ ਤੋਂ ਟਰੈਕਟਰ ਲੈ ਕੇ ਆਇਆ, ਬਕਾਇਦਾ ਲੱਤ ਤੇ ਸੱਟ ਲੱਗੀ ਹੋਣ ਦੇ ਬਾਵਜੂਦ ਵੀ। ਤੇ ਜੇ ਹਰ ਬੰਦੇ ਦੇ ਦਿਲ ਦੇ ਵਿੱਚ ਇਹ ਜਜ਼ਬਾ ਹੋਵੇਗਾ ਤੇ ਕਦੇ ਵੀ ਕਿਸਾਨ ਕੋਈ ਭੁੱਖਾ ਨਹੀਂ ਰਹਿ ਸਕਦਾ, ਕੋਈ ਵੀ ਮਜ਼ਦੂਰ ਕੰਮ ਤੋਂ ਬੇਕਾਰ ਨਹੀਂ ਰਹਿ ਸਕਦਾ। ਔਰ ਬਹੁਤ ਜ਼ਿਆਦਾ ਧੰਨਵਾਦੀ ਹਾਂ ਜਿੰਨੇ ਵੀ ਅੱਜ ਭੈਣ ਭਰਾ ਅੱਜ ਅਸੀਂ ਇੱਥੇ ਸਾਰੇ ਜਣੇ ਖੜੇ ਆ। ਜੈ ਕਿਸਾਨ,
ਕਿਸਾਨ ਯੂਨੀਅਨ ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਕਿਸਾਨ ਯੂਨੀਅਨ ਜਿੰਦਾਬਾਦ!
ਕਿਸਾਨ ਏਕਤਾ।